ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Jagseerkotli। ਅੱਜ ਮੈਂ ਖੜਾ ਪਿੰਡ ਕੋਟਲੀ ਕਲਾਂ, ਜ਼ਿਲ੍ਹਾ ਮਾਨਸਾ, ਤੇ ਇੱਥੇ ਸਾਡਾ ਇੱਕ ਭਰਾ ਮਕਾਨ ਬਣਾ ਰਿਹਾ ਹੈ, ਕੋਠੀ ਪਾ ਰਿਹਾ। ਇਹਦੇ ਵਿੱਚ ਸਰੀਆ, ਸੀਮੈਂਟ ਤੇ ਬਜਰੀ, ਸਿਰਫ ਇਹ ਤਿੰਨ ਚੀਜ਼ਾਂ ਨਾਲ ਹੀ ਮਕਾਨ ਬਣਾ ਰਿਹਾ। ਇੱਟ ਇਹਦੇ 'ਚ ਕਿਤੇ ਨਹੀਂ ਲਾਈ। ਤੇ ਆਪਾਂ ਇਸ ਜਿਹੜਾ ਮਕਾਨ ਬਣਾ ਰਿਹਾ, ਇਹਦੀ ਖਾਸੀਅਤ ਕੀ ਹੈ ਤੇ ਕੀ ਕੀ ਇਹਦੇ 'ਚ ਕਮੀਆਂ ਨੇ, ਤੇ ਉਹ ਸਾਰਾ ਗੱਲਬਾਤ ਕਰਾਂਗੇ। ਜਿਹੜਾ ਇਹ ਮਿਸਤਰੀ ਇਸ ਟਾਈਮ ਬਣਾ ਰਿਹਾ, ਮਿਸਤਰੀ ਦੇ ਨਾਲ ਤੁਹਾਡੀ ਗੱਲਬਾਤ ਕਰਾਵਾਂਗੇ। ਤੇ ਇਸ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰਿਓ, ਆਪਾਂ ਇਸ ਭਰਾ ਦਾ ਸਾਥ ਜ਼ਰੂਰ ਦੇਣਾ। ਤੇ ਜਿਹੜੀ ਜਦੋਂ ਇਹ ਮਕਾਨ ਪੂਰਾ ਬਣ ਕੇ ਤਿਆਰ ਹੋ ਗਿਆ ਤੇ ਉਸ ਟਾਈਮ ਤੇ ਵੀ ਇਹਦੀ ਵੀਡੀਓ ਆਪਾਂ ਹੋਰ ਵੀ ਪਾਵਾਂਗੇ। ਤੇ ਅੱਜ ਆਪਾਂ ਕਰਦੇ ਹਾਂ ਗੱਲਬਾਤ ਉਸ ਮਿਸਤਰੀ ਦੇ ਨਾਲ। ਤੇ ਮਿਸਤਰੀ ਦਾ ਨਾਮ ਹੈਗਾ ਜੀ ਮੇਵਾ ਸਿੰਘ। ਤੇ ਜਿਹੜਾ ਤੁਸੀਂ ਘਰ ਬਣਾ ਰਹੇ ਹੋ, ਇਹ ਪਹਿਲਾ ਜਾਂ ਅ, ਤੁਸੀਂ ਪਹਿਲਾਂ ਵੀ ਇਦੋਂ ਕੰਮ ਕਰ ਸਕਦੇ ਹੋ ਇਹਦੇ ਨਾਲ?
ਦੋ ਕੋਠੀਆਂ ਤਿਆਰ ਕਰਤੀਆਂ ਜੀ।
ਇਹ ਪਹਿਲਾਂ?
ਹਾਂ ਜੀ।
ਤੇ ਹੁਣ ਇਹ ਤੀਜੀ ਹੈ ਮੰਨ ਕੇ ਚੱਲੋ।
ਹਾਂ, ਤੀਜੀ ਹੈ ਜੀ ਇਹ।
ਤੇ ਕਿੰਨੀ ਕੁ ਮਜ਼ਬੂਤੀ ਆਪਾਂ ਦੇਖੀਏ ਬਣ ਜਾਂਦੀ ਇਹਦੀ?
ਇਹਦੀ ਮਜ਼ਬੂਤੀ ਸਾਰਿਆਂ ਨਾਲੋਂ ਜ਼ਿਆਦਾ ਹੈ ਜੀ। ਨਾ ਤਾਂ ਇਹ ਤੇ ਰੰਗ ਲਹੇ ਜੀ ਮੁੜ ਕੇ, ਨਾ ਇਹਦੀ ਕੋਈ ਤੇੜ ਆਵੇ।
ਹਾਂ ਹਾਂ ਠੀਕ ਹੈ।
ਹਾਂਜੀ।
ਜੇ ਨਿਉ ਜਿਵੇਂ ਪਾਣੀ ਪੂਣੀ ਅ, ਪੈ ਜਾਂਦਾ, ਨਿਉ ਬਹਿ ਜਾਂਦੀ ਹੈ ਕਿਤੋਂ, ਤੇ ਉਹ ਵੀ ਅੱਛਾ, ਠੀਕ ਹੈ, ਥੱਲੇ ਬੀਮ ਬੂਮ ਲੱਗਿਆ।
ਕੁਛ ਹੀ ਪਈ ਜਾਵੇ ਜੀ ਤੇ ਬੀਮ ਲੱਗਾ ਹੈ। ਹਾਂ, ਉੱਪਰ ਵੀ ਚੱਕੀ ਦਾ ਮਕਾਨ ਇਹ ਚੱਕਣਾ ਜੀ।
ਹਾਂ, ਜੇ ਉੱਪਰ ਚੱਕਣਾ ਹੋਵੇ ਕਿਸੇ ਨੇ, ਨੀਵਾਂ ਹੋ ਜਾਂਦਾ ਮਕਾਨ, ਉੱਪਰ ਵੀ ਚੱਕਿਆ ਜਾਊ।
ਹਾਂਜੀ। ਹਾਂਜੀ।
ਤੇ ਜਿਵੇਂ ਆਹ ਫਿਟਿੰਗ ਆਪਣੀ ਹੋਰ ਅ, ਸਮਾਨ ਆਪਾਂ ਕੰਮ ਕਰਦੇ ਹਾਂ, ਇਹਦੇ 'ਚ ਫਿਟਿੰਗ ਹੋਊਗੀ ਤੇ ਟੂਟੀਆਂ ਦੀ ਫਿਟਿੰਗ ਹੋ ਗਈ ਤੇ ਪਾਈਪਾਂ ਹੋਰ ਜਿਹੜੀਆਂ ਪਾਈਆਂ ਪਈਆਂ, ਇਹ ਵਿੱਚ ਹੀ ਨਾਲ ਦੀਆਂ ਹੀ ਕੰਮ ਚੱਲਦਾ, ਤੁਸੀਂ ਬਾਅਦ 'ਚ ਕਿਵੇਂ ਕਰੋਗੇ ਨਾ ਪਾਈਪਾਂ ਪਈਆਂ?
ਇਹ ਨਾਲ ਦੀ ਨਾਲ ਤਿਆਰ ਹੁੰਦਾ ਜੀ, ਨਾਲ ਦੀ ਨਾਲ ਪਾਈਪਾਂ ਪਾਈਆਂ ਪਈਆਂ ਜੀ ਬੋਰਡ, ਬਸ ਇਹ ਬਾਈਰੀ ਚ ਆਈ ਜਾਣਗੇ ਜੀ ਸਹੀ।
ਅੱਛਾ ਜੀ। ਜੇ ਬਾਈ ਚਾਂਸ ਕੋਈ ਬੰਦ ਹੋ ਜਾਂਦਾ ਫੇਰ?
ਹਾਂਜੀ, ਬੰਦ ਹੁੰਦਾ ਨੀਗਾ ਜੀ ਇਹ, ਅਸੀਂ ਗੌਰ ਨਾਲ ਉਹ ਕਰਦੇ ਹਾਂ ਚੇਪੀਆਂ ਲਵਾ ਕੇ ਜੀ।
ਠੀਕ ਹੈ।
ਹਾਂਜੀ।
ਕਈ ਨਾ ਕਈ ਵਾਰੀ ਬੰਦ ਹੋ ਜਾਂਦਾ, ਜਿਵੇਂ ਕੋਈ ਪਾਈਪ ਬੰਦ ਹੋ ਗਈ, ਤੇ ਉਹਦਾ ਕੋਈ ਹੱਲ ਹੈ ਆਪਣੇ ਕੋਲ?
ਹਾਂਜੀ, ਉਹਦੀ ਵੀਡੀਓ ਬਣਾ ਲੈਂਦੇ ਆ, ਜਿੱਥੋਂ ਆਪਾਂ ਦੇਖ ਲੈਂਦੇ ਹਾਂ ਵੀ ਇੱਥੋਂ ਆਪਣੀ ਪਾਈਪ ਇੱਥੋਂ ਆਉਂਦੀ ਹੈ ਜੀ।
ਠੀਕ ਹੈ।
ਪਹਿਲਾਂ ਵੀਡੀਓ ਬਣਦੀ ਆ ਇਹਦੀ।
ਅੱਛਾ, ਉਹਦਾ ਉਹ ਤੁਹਾਡੇ ਕੋਲ ਮੈਪ ਬਣਿਆ ਹੁੰਦਾ।
ਹਾਂ, ਉਹ ਹਿਸਾਬ ਨਾਲ ਫਿਰ ਅਸੀਂ ਆਹ ਸੁਰਾਖ ਵੀ ਕੱਢਦੇ ਹਾਂ ਜੀ।
ਠੀਕ ਹੈ।
ਆਹ ਪਹਿਲਾਂ ਵੀਡੀਓ ਬਣਾਈ ਆ, ਕੱਢੇ ਆ ਜੀ ਬਾਅਦ 'ਚ।
ਸਾਰਾ ਸਾਰਾ
ਹਾਂ ਜੀ।
ਤੇ ਟੂਟੀਆਂ ਟਾਂ ਸਾਰਾ ਤੁਹਾਡੇ ਕੋਲ ਨਕਸ਼ਾ ਹੋਊਗਾ।
ਹਾਂਜੀ ਹਾਂ, ਨਾਲ ਦੀ ਨਾਲ ਕੰਪਲੀਟ ਹੁੰਦਾ ਜੀ ਟੂਟੀਆਂ ਦਾ।
ਠੀਕ ਹੈ। ਤੇ ਕਿਵੇਂ ਆ ਖਾਮੀਆਂ ਰਹਿ ਨੇ ਵਿੱਚ ਤੇ ਇਹ?
ਇਹਦੀ ਰਿਪੇਅਰ ਹੋਊਗੀ ਜੀ। ਇਹ ਗ੍ਰਾਈਂਡਰ ਵੱਜ ਕੇ ਇਹਦਾ ਜੀ, ਇਹ ਨਾਲ ਦੀ ਨਾਲ ਸਾਫ਼ ਹੋਊਗਾ ਜੀ ਬਾਅਦ 'ਚ।
ਹਾਂ ਹਾਂ। ਅੱਛਾ, ਗ੍ਰਾਈਂਡਰ ਵੱਜ ਜਾਂਦਾ ਤੇ ਬਾਅਦ ਦੇ ਵਿੱਚ ਰੰਗ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਹਾਂ ਜੀ। ਤੇ ਕੋਈ ਦਿੱਕਤ ਨਹੀਂ ਆਉਂਦੀ, ਤੁਹਾਨੂੰ ਦਿਖਾਵਾਂਗੇ ਜੀ ਬਣੀਆਂ ਹੋਈਆਂ ਕੋਠੀਆਂ ਆਪਣੇ ਤੋਂ। ਹਾਂਜੀ।
ਤੇ ਜਦੋਂ ਛੱਤ ਤਾਂ ਮੰਨ ਕੇ ਚਲੋ ਇਹਦੇ ਨਾਲ ਹੀ ਅਟੈਚ ਹੋ ਜੂਗੀ, ਤੇ ਸਰੀਆ ਕਿੰਨਾ ਕੁ ਲੱਗ ਗਿਆ ਇਹਦੇ ਤੇ?
ਹਾਂਜੀ ਹਾਂ। ਸਰੀਆ ਤਾਂ ਇਹਦਾ ਥੱਲੇ ਬੀਮ ਵਾਲਾ ਹੀ ਲੱਗਦਾ, ਜਿਹੇ ਜਿਹੇ ਬੀਮ ਲਾਉਂਦੇ ਆਪਾਂ ਬਾਰਾਂ ਤੇ, ਉਹੀ ਸਰੀਆ ਦੋ ਸੁੱਤਾ ਪੈਂਦਾ।
ਨਹੀਂ, ਜਿਹੜੇ ਆ ਤੁਸੀਂ ਸਰੀਆ ਹੁਣ ਦੋ ਸੁੱਤੇ ਆ, ਤਿੰਨ ਸੁੱਤੇ, ਇਹ ਦੋ ਕੁਆਟਰ ਕਿੰਨੇ?
ਇਹ ਦੋ ਕੁਆਟਲ ਹੀ ਪਿਆ ਜੀ, ਚੌਦਾਂ ਸੌ ਸਕੁਅਰ ਫੁੱਟ ਤੇ। ਹਾਂ ਜੀ।
ਚੌਦਾਂ ਸੌ ਸਕੁਅਰ ਫੁੱਟ।
ਹਾਂ, ਇਹ ਖੜਮਾ ਸਰੀਆ ਦੋ ਕੁਆਟਲ ਹੈ।
ਠੀਕ ਹੈ। ਤੇ ਚੁਗਾਠਾਂ ਚੁਗਾਠਾਂ ਦਾ ਜਿਵੇਂ ਹੁਣ ਬਾਅਦ ਦੇ ਵਿੱਚ ਜੋੜੀ ਜੂੜੀ ਲਾਉਣ ਦੇ ਵਿੱਚ ਦਿੱਕਤ ਕੋਈ ਉਹ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਦਿੱਕਤ ਨਹੀਂ ਆਉਂਦੀ, ਨਹੀਂ ਆਉਂਦੀ।
ਤੇ ਹੁਣ ਇਸ ਟਾਈਮ ਤੁਹਾਡੇ ਕੋਲ ਫਰਮ ਇਹ ਤਿਆਰ ਆ ਗਏ, ਜੇ ਕਿਸੇ ਨੇ ਹੋਰ ਬਾਈ ਨੇ ਬਣਾਉਣਾ ਮਕਾਨ, ਤੇ ਕਿੰਨਾ ਖਰਚਾ ਇਹਦੇ ਤੇ ਆ ਜਾਂਦਾ ਜੇ ਆਪਾਂ ਦੇਖੀਏ ਦੂਜੇ ਮਕਾਨ ਨਾਲੋਂ?
ਹਾਂਜੀ ਹਾਂ। ਹਾਂ, ਤੁਹਾਨੂੰ ਦੂਜੇ ਨਾਲੋਂ ਘੱਟ ਆਉਂਦਾ ਜੀ, ਅੱਧ ਚ ਆਉਂਦੀ ਆ ਦੂਜੇ ਨਾਲ ਇੱਟ ਨਾਲੋਂ।
ਅੱਧ ਚ ਆ ਜਾਂਦੀ ਹੈ।
ਹਾਂਜੀ ਹਾਂ।
ਦੇਖ ਲਓ ਜੀ, ਬਹੁਤ ਮਤਲਬ ਘੱਟ ਖਰਚਾ ਇਹ ਕਹਿੰਦੇ ਨੇ। ਤੇ ਬਾਕੀ ਤੁਸੀਂ ਇਹਦੇ ਤੋਂ ਰਾਏ ਲੈ ਸਕਦੇ ਬਾਈ, ਤੇ ਨੰਬਰ ਆਪਾਂ ਤੁਹਾਨੂੰ ਦੇਵਾਂਗੇ ਨੰਬਰ ਵੀ ਤੇ ਬਾਈ ਦਾ। ਤੇ ਜਦੋਂ ਇਹ ਪੂਰਾ ਮਕਾਨ ਬਣ ਗਿਆ, ਉਸ ਟਾਈਮ ਤੇ ਵੀ ਆਪਾਂ ਇਹਦੀ ਵੀਡੀਓ ਪਾਵਾਂਗੇ। ਜਦੋਂ ਪੂਰਾ ਕੰਪਲੀਟ ਹੋ ਗਿਆ, ਉਹ ਤੋਂ ਬਾਅਦ ਆਪਾਂ ਦੇਖਾਂਗੇ ਤੇ ਤੁਹਾਨੂੰ ਉਹ ਵੀਡੀਓ ਵੀ ਪਾਵਾਂਗੇ, ਹੋ ਸਕਿਆ ਕੋਸ਼ਿਸ਼ ਕਰਾਂਗੇ ਆਪਾਂ। ਤੇ ਬਾਕੀ ਇਹਦੇ ਉੱਪਰ ਵੀ ਮਕਾਨ ਬਣੂਗਾ ਜੀ, ਡਬਲ ਪੋਰਸ਼ਨ ਪਾਵਾਂਗੇ।
ਹਾਂਜੀ ਹਾਂ, ਬਣੂਗਾ ਜੀ। ਹਾਂਜੀ।
ਠੀਕ ਹੈ ਜੀ, ਧੰਨਵਾਦ ਤੁਹਾਡਾ ਇੰਨਾ ਕੁ ਸਾਨੂੰ ਸਮਾਂ ਸਮਾਂ ਦੇਣ ਵਾਸਤੇ।
ਠੀਕ ਹੈ।
ਸੋ ਬਾਈ, ਸਾਰੇ ਵੀਡੀਓ ਨੂੰ ਆ ਸ਼ੇਅਰ ਜ਼ਰੂਰ ਕਰਿਓ ਤੇ ਬਾਈ ਦੀ ਮਿਹਨਤ ਨੂੰ ਆਪਾਂ ਲੋਕਾਂ ਤੱਕ ਲੈ ਕੇ ਜਾਣਾ। ਥੋੜ੍ਹਾ ਜਿਹਾ ਗਲਾ ਖਰਾਬ ਸੀਗਾ, ਤਾਂ ਕਰਕੇ ਮੇਰੀ ਆਵਾਜ਼ ਥੋੜ੍ਹੀ ਜਿਹੀ ਦਬ ਕੇ ਆ ਰਹੀ ਹੈ। ਤੇ ਧੰਨਵਾਦ ਸਾਰੇ ਸਾਥੀਆਂ ਦਾ। ਬਾਕੀ ਭਰਾ ਮੇਰੇ, ਵਿਚਾਰ ਜ਼ਰੂਰ ਦਿਓ ਆਪੋ ਆਪਣੇ, ਜਿਹੜੇ ਵੀ ਕਿਸੇ ਵੀਰ ਭਾਈ ਨੇ ਇਹ ਮਕਾਨ ਬਣਾਇਆ ਤੇ ਜਾਂ ਬਣਾਉਣਾ, ਤੇ ਇਹ ਮਕਾਨ ਦੀ ਰਾਏ ਉਹਨਾਂ ਦੀ ਕੀ ਹੈ ਇਸ ਮਕਾਨ ਬਾਰੇ, ਉਹ ਜ਼ਰੂਰ ਦੱਸਿਓ ਕਮੈਂਟਾਂ ਦੇ ਵਿੱਚ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਤਾਂ ਕਿ ਜਿਹੜਾ ਮਕਾਨ ਹਰ ਇੱਕ ਭਰਾ ਨੇ ਬਣਾਉਣਾ ਤੇ ਉਹਦੇ ਵਿੱਚ ਉਹਦੀ ਥੋੜ੍ਹੀ ਮੋਟੀ ਮਦਦ ਹੋ ਸਕੇ। ਤੇ ਬਾਈ ਦਾ ਨੰਬਰ ਮੈਂ ਤੁਹਾਨੂੰ ਸਕਰੀਨ ਦੇ ਉੱਤੇ ਦੇ ਦੂੰਗਾ, ਬਾਈ ਨਾਲ ਸੰਪਰਕ ਕਰ ਸਕਦੇ ਹੋ। ਤੇ ਕਿਸੇ ਵੀ ਜਾਣਕਾਰੀ ਦੀ ਚਾਹੀਦੀ ਹੋਈ ਕਿਸੇ ਵੀ ਚੀਜ਼ ਬਾਰੇ, ਤਾਂ ਉਹ ਤੁਹਾਨੂੰ ਜਾਣਕਾਰੀ ਪੂਰੀ ਮਿਲੂਗੀ। ਧੰਨਵਾਦ ਸਾਰੇ ਭਰਾਵਾਂ ਦਾ, ਸਤਿ ਸ੍ਰੀ ਅਕਾਲ ਜੀ।